ਮੇਰਾ ਕਾਂਗਰਸੀ ਭਰਾ ਵੀ ਸਾਥ ਦੇਣ ਤੇ ਮੈਂ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਅਪੀਲ ਕਰਦਾ, ਇਹ ਅਕਾਲੀ ਦਲ ਪਾਰਟੀ ਦਾ ਤੁਹਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਭੱਠਾ ਬਿਠਾਤਾ, ਤੁਹਾਡਾ ਕੋਈ ਦੋਸ਼ ਨਹੀਂ, ਤੁਸੀਂ ਤਾਂ ਜਿਹੜੀ ਸ਼ਹੀਦਾਂ ਦੀ ਪਾਰਟੀ ਸੀ ਉਹਦੇ 'ਚ ਕੰਮ ਕੀਤਾ। ਪਰ ਮੈਂ ਤੁਹਾਨੂੰ ਅੱਜ ਬੇਨਤੀ ਕਰਦਾ, ਇਹਦੇ ਨਾਲ ਭਾਈ ਜੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਊਗੀ, ਥੋੜੀ ਬਹੁਤੀ ਅਗਰ ਸੁਖਬੀਰ ਸਿੰਘ ਬਾਦਲ ਨੂੰ ਵੀ ਆਊਗੀ, ਪਰ ਵੈਸੇ ਉਹਨੂੰ ਆਉਂਦੀ ਦੀਂਹਦੀ ਨਹੀਂ। ਜੇ ਆਉਂਦੀ ਹੁੰਦੀ ਤਾਂ ਇਹ ਲੱਗਦਾ ਸੀ 2017 ਚ ਵੀ ਅਕਾਲੀ ਦਲ ਬਹੁਤ ਥੱਲੇ ਚਲਾ ਗਿਆ, 14 ਸੀਟਾਂ ਰਹਿ ਗਈਆਂ। ਉਦੋਂ ਬਾਅਦ 2019 ਚ ਦੋ ਰਹਿ ਗਈ ਐਮਪੀ, ਤੇ 2022 ਚ ਲੱਗਦਾ ਸੀ ਵੀ ਸ਼ਾਇਦ ਹੁਣ ਮਾੜਾ ਮੋਟਾ ਰਿਵਾਈਵ ਕਰ ਜੇ, ਤਿੰਨ ਰਹਿ ਗਈਆਂ। ਤੇ ਐਤਕੀ ਮੈਨੂੰ ਲੱਗਦਾ ਆ 2024 ਚ ਇੱਕ ਵੀ ਨਹੀਂ ਆਉਂਦੀ, ਕਿਉਂਕਿ ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ, ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ। ਇਸੇ ਕਰਕੇ ਜਿੱਤਿਆ ਹੋਇਆ ਐਮਪੀ ਹੋਵੇ, ਪਾਰਟੀ ਪ੍ਰਧਾਨ ਹੋਵੇ ਤੇ ਇਲੈਕਸ਼ਨ ਲੜਨ ਤੋਂ ਜਵਾਬ ਦੇ ਜੇ, ਉਹਨੂੰ ਪਤਾ ਹੈ ਤੇ ਬੀਬਾ ਨੂੰ ਵੀ ਪਤਾ ਹੈ। ਇਸੇ ਕਰਕੇ ਡਰਦੀ ਟਿਕਟ ਅਨਾਉਂਸ ਨਹੀਂ ਸੀ ਕਰਦੀ। ਕਦੇ ਬਠਿੰਡਾ ਸੋਚਦੇ ਸੀ, ਕਦੇ ਖਡੂਰ ਸਾਹਿਬ, ਕਦੇ ਫਿਰੋਜ਼ਪੁਰ। ਪਰ ਮੈਂ ਫਿਰ ਵੀ ਸਮਝਦਾ ਕਿ ਚੰਗਾ ਫੈਸਲਾ ਲਿਆ, ਕਿਉਂਕਿ ਜਦੋਂ ਹਾਰਨਾ ਹੀ ਆ ਫਿਰ ਘਰੋਂ ਦੂਰ ਜਾ ਕੇ ਕਾਹਨੂੰ ਹਾਰਨਾ, ਬਠਿੰਡਿਓਂ ਹਾਰ ਲੈਣ। ਸੋ ਬਹੁਤ ਵਧੀਆ ਫੈਸਲਾ ਬੀਬਾ ਜੀ ਦਾ। ਪਰ ਜ਼ਮਾਨਤ ਜ਼ਬਤ, ਜਿੱਤ ਹਾਰ ਵਾਲੀ ਗੱਲ ਤਾਂ ਦੂਰ, ਅਕਾਲੀ ਦਲ ਦੀ 13 ਤੋਂ 13 ਤੇ ਜ਼ਮਾਨਤ ਜ਼ਬਤ ਹੋਣੀ ਹੈ। ਸੋ ਮੈਂ ਅਕਾਲੀ ਦਲ ਵਾਲੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਤੇ ਅਕਾਲੀ ਦਲ ਦੇ ਲੀਡਰਾਂ ਨੂੰ ਵੀ, ਮੈਂ ਤਾਂ ਢੀਂਡਸਾ ਸਾਹਿਬ ਨੂੰ ਵੀ ਕਹਿਣਾ, ਕਿਉਂਕਿ ਉਹਨਾਂ ਦੇ ਨਾਲ ਵੀ ਬੜੀ ਜ਼ਿਆਦਤੀ ਮੈਂ ਸਮਝਦਾ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਕੀਤੀ ਆ, ਉਹ ਕ੍ਰੈਡੀਬਿਲਟੀ ਪਹਿਲਾਂ ਹੀ ਜ਼ੀਰੋ ਸੀ, ਹੁਣ ਤਾਂ ਹੋਰ ਵੀ ਮਾਈਨਸ 'ਚ ਚਲੀ ਗਈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਭਾਈ ਮੈਂ ਤੁਹਾਡਾ ਸੰਗਰੂਰੀਆ ਭਰਾ, ਸਾਥ ਦਿਓ ਤੇ ਆਪਾਂ ਸੰਗਰੂਰ ਦੀ ਇਲਾਕੇ ਦੀ ਮਾਨ ਸਾਹਿਬ ਦੀ ਅਗਵਾਈ 'ਚ ਜਿਹੜੀ ਡਿਵੈਲਪਮੈਂਟ ਕਰਨੀ ਹੈ, ਪਹਿਲਾਂ ਪੰਜਾਬ ਵਾਲੇ ਫੰਡ ਤਾਂ ਆਉਂਦੇ ਹੀ ਆਉਂਦੇ ਆ, ਕੇਂਦਰ ਵਾਲੇ ਵੀ ਲੈ ਕੇ ਆਉਣੇ ਆ, ਕਿਉਂਕਿ ਆਪਾਂ ਕੇਂਦਰ 'ਚ ਐਤਕੀ ਹਿੱਸਾ ਮੰਗਣ ਵਾਲੇ ਨਹੀਂ, ਅਲਾਇੰਸ ਦਾ ਹਿੱਸਾ ਬਣਨਾ, ਐਤਕੀ ਆਪਾਂ ਹਿੱਸਾ ਦੇਣ ਵਾਲੇ ਬਣਨਾ ਕੇਂਦਰ ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।